ਇੱਕ ਫਿਰ ਸਾਡੇ ਲੋਕ ਕਾਹਲੇ ਬਾਹਲੇ ਆ।
ਹਾਂ।
ਇਹ ਪਹਿਲਾਂ ਦੁੱਗਣੇ ਪੈਸੇ ਕਰਨ ਦੇ ਵਿੱਚ ਨਹੀਂ ਲੁੱਟੇ ਗਏ?
ਹਾਂਜੀ।
ਫਿਰ ਪਰਲ ਵਾਲੇ ਨੇ ਨਹੀਂ ਟੀਕੇ ਲਾਏ ਇਹਨਾਂ ਦੇ?
ਹਾਂਜੀ।
ਠੀਕ ਹੈ ਨਾ? ਇਹ ਲੁੱਟੇ ਜਾਂਦੇ ਆ ਇਹ ਵਾਰੀ। ਹੁਣ ਜਿਹੜਾ ਹਾੜੀ ਦਾ ਟਾਈਮ ਆ ਗਿਆ ਨਾ, ਇਹਦੇ ਚ ਪਹਿਲਾ ਪੁਆਇੰਟ ਬੱਕਰੀ ਨੂੰ ਹਰੇ ਪੱਠੇ ਤੇ ਪਾਣੀ, ਦੋ ਚੀਜ਼ਾਂ ਜ਼ਰੂਰੀ ਹੈ।
ਠੀਕ ਹੈ।
ਹੁਣ ਜੇ ਇਕੱਲੇ ਦਾਣਾ ਤੇ ਵੀ ਘੇਰੀ ਗਏ, ਦਾਣੇ ਕਿੰਨੇ ਕੁ ਖਾਈ ਜਾਣਗੇ?
ਹਰਾ ਪੱਠਾ ਜ਼ਰੂਰੀ ਹੈ।
ਹਰਾ ਪੱਠਾ ਨਾਲ ਜ਼ਰੂਰੀ। ਹੁਣ ਕਈ ਵਾਰੀ ਆਪ ਤਾਂ ਅਗਲਾ ਏਸੀ ਵਾਲੇ ਕਮਰੇ 'ਚ ਬੈਠਾ ਹੁੰਦਾ, ਟੈਲੀਵਿਜ਼ਨ ਛੱਡਿਆ ਹੁੰਦਾ, ਟੌਰ ਨਾਲ ਨਹੀਂ ਪਤਾ ਧੁੱਪ ਆਈ ਪਈ ਆ ਕਿ ਛਾਂ। ਹੁਣ ਕਿੱਥੇ ਆਪਦੀ ਮਰਜ਼ੀ ਨਾਲ ਰਹਿਣਾ ਜਾਨਵਰਾਂ ਨੇ, ਜਿਹੜਾ ਫਿਰਦਾ ਜਿਹਨੂੰ ਧੁੱਪ ਲੱਗੀ ਛਾਵੇਂ ਜਾ ਵੜੂ, ਜਿਹੜੇ ਨੇ ਖਾਣਾ ਖਾ ਲੂ।
ਠੀਕ ਹੈ ਜੀ।
ਤੇ ਬਾਕੀ ਹੁਣ ਜਿਹੜੇ ਆ ਹਾੜ ਜੇਠ ਦੀ ਲੋ, ਆਪਦਾ ਪਿਓ ਤੇ ਦੇਸੀ ਘਿਓ, ਜਿਹਨੇ ਇਹਨਾਂ ਦੀ ਤਪਸ਼ ਝੱਲ ਲਈ, ਉਹ ਗੋਲਦੇ ਨਹੀਂ।
ਹਾਂਜੀ ਦੋਸਤੋ, ਅੱਜ ਆਪਾਂ ਖੜੇ ਆਂ ਬਾਈ ਜੀ ਪਿੰਡ ਰਾਜੇਆਣਾ ਤੇ ਇੱਥੇ ਵਿਸਾਖੀ ਵਾਲੇ ਦਿਨ ਤੇ ਮੇਲਾ ਭਰਦਾ ਤੇ ਆਪਣੇ ਬੱਕਰੀਆਂ ਵਾਲੇ ਭਰਾ ਵੀ ਪਹੁੰਚੇ ਆ। ਇਸ ਇਲਾਕੇ ਦੇ ਜਿੰਨੇ ਵੀ ਬੱਕਰੀਆਂ ਵਾਲੇ ਆ, ਆਪਦੇ ਜਾਨਵਰ ਲੈ ਕੇ ਇੱਥੇ ਪਹੁੰਚੇ ਆ ਮੱਥਾ ਟੇਕਣ। ਆਜੋ ਗੱਲਬਾਤ ਕਰਾਉਣੇ ਆ, ਬਾਈ ਰਜਿੰਦਰ ਖਾਨ ਵੀ ਆਏ ਹੋਏ ਆ। ਹਾਂਜੀ, ਤੇ ਅੱਜ ਦੱਸੋ ਬਾਈ ਕਿਹੜੇ ਕਿਹੜੇ ਭਰਾ ਪਹੁੰਚੇ ਆ, ਕੀ ਮਾਹੌਲ
ਇਹ ਸੰਗਤਪੁਰੇ ਵਾਲੇ ਆ, ਇੱਕ ਤਾਂ ਇਹ ਰੇਸ਼ਮ ਕਿੰਗਾਂ ਬੱਕਰੀਆਂ।
ਹਾਂਜੀ।
ਆਪ ਉਹ ਫੋਨ ਹੀ ਬੰਦ ਕਰੀ ਬੈਠਾ, ਆਇਆ ਨਹੀਂਗਾ।
ਆਇਆ ਨਹੀਂ ਹਜੇ।
ਆ ਉਹਦਾ ਭਰਾ ਬਚਿੱਤਰ ਜਿਹੜਾ ਚਾਰਦਾ ਸਹੀ।
ਠੀਕ ਹੈ ਜੀ।
ਆ ਉਹਦਾ ਮੁੰਡਾ ਨਾਲ।
ਠੀਕ ਹੈ ਬਾਈ।
ਠੀਕ ਹੈ ਨਾ?
ਮੁੰਡੇ ਦਾ ਕੀ ਨਾਮ ਆ?
ਮੇਰਾ ਨਾਮ ਸਤਵੀਰ ਸਿੰਘ, ਊਂ ਗੱਗੀ ਹੈ।
ਠੀਕ ਹੈ ਬਾਈ, ਠੀਕ ਹੈ ਜੀ। ਬਾਕੀ ਹੋਰ ਵੀ ਆਪਣੇ ਯਾਰ ਮਿੱਤਰ ਖੜੇ ਆ ਸਾਰੇ, ਹਨਾ ਬਾਈ ਹੋਰੀ?
ਆ ਮਾੜੀ ਵਾਲਾ ਮੁੰਡਾ ਰੂਪਾ ਆ।
ਹਾਂ ਬਾਈ, ਉਹਦੇ ਵੀ ਆਏ ਸੀ।
ਆ ਜਾਓ।
ਆ ਜਾ ਇੱਧਰ ਖੜਾ ਹੋਣਾ ਯਾਰ।
ਠੀਕ ਹੈ ਬਾਈ।
ਆ ਜਾਓ ਯਾਰ।
ਬਾਈ ਇੱਕ ਤਾਂ ਹੁਣ ਥੋੜਾ ਜਿਹਾ ਦੱਸ ਦਿਓ ਵੀ।
ਨਹੀਂ ਕਰਾਂ ਮਾੜੀ ਜਿਹੀ।
ਹਾਂ, ਇਹ ਮੁੰਡਾ ਦੱਸਿਓ ਕਿੱਥੋਂ?
ਇਹ ਮਾੜੀ ਮੁਸਤਫਾ ਚ ਮੁੰਡਾ ਮਿਸਤਰੀਆਂ ਦਾ।
ਅੱਛਾ।
ਚਾਰਦਾ ਬੱਕਰੀਆਂ ਪਤੰਦਰਾ।
ਠੀਕ ਹੈ, ਕੀ ਗੱਲ ਆ?
ਕੀ ਪਤਾ ਯਾਰ, ਹੁਣ ਉਸੇ ਨੂੰ ਪੁੱਛ ਪਹਿਲਾਂ।
ਸ਼ੌਕ ਪੈ ਗਿਆ ਬਾਈ ਨੂੰ, ਹੈ ਬਾਈ? ਇੱਕ ਮਿੰਟ, ਮਾਈਕ ਦਿਓ ਮਾੜਾ।
ਉਰੇ ਨੇੜੇ ਹੀ ਆ ਜਾ, ਉਰੇ।
ਆ ਇੱਥੇ ਆ।
ਉਰੇ ਆ। ਨਾਲੇ ਸੰਗੂਗਾ ਇੱਥੇ।
ਬਾਈ ਨੂੰ ਮਾਈਕ ਦਿਓ ਫਿਰ ਤੁਹਾਡੇ ਲੱਗਿਆ। ਬਾਈ ਕੀ ਨਾਮ ਆਪਣਾ?
ਖੁਸ਼ਦੀਪ ਸਿੰਘ।
ਉੱਚੀ ਬੋਲੀਂ ਥੋੜਾ ਜਿਹਾ।
ਖੁਸ਼ਦੀਪ ਸਿੰਘ ਬਈ।
ਪਿੰਡ ਮਾੜੀ ਮੁਸਤਫਾ?
ਠੱਠੀ ਭਾਈ ਪਿੰਡ ਆ ਬਈ।
ਅੱਛਾ, ਠੱਠੀ ਭਾਈ।
ਹਾਂ ਬਈ।
ਤੇ ਕਿਵੇਂ ਸ਼ੌਕ ਪਿਆ ਸੀ ਬੱਕਰੀਆਂ ਦਾ, ਕਿੰਨੇ ਸਾਲ ਹੋ ਗਏ?
ਛੋਟੇ ਹੁੰਦੇ ਨੂੰ ਸ਼ੌਂਕ ਆ ਬਈ।
ਅੱਛਾ, ਹੁਣ ਕਿੰਨੇ ਜਾਨਵਰ ਆ ਬਾਈ?
ਹੁਣ ਆਪਣੇ ਕੋਲ ਹੈਗੇ ਆ 25-30 ਜਾਨਵਰ।
25-30 ਆ। ਚਾਰਦੇ ਹੋ ਆਪ ਜਾਨੇ ਚਰਾਈ ਤੇ?
ਆਪ ਚਾਰਦਾ ਨੇ।
ਤੇ ਇਹ ਕਿਵੇਂ ਪਿਆ ਸੀ ਸ਼ੌਂਕ, ਬਚਪਨ ਦੇ ਵਿੱਚ ਘਰੇ ਸੀਗੀਆਂ ਜਾਂ ਕਿਧਰੋਂ ਦੇਖ ਕੇ?
ਰੱਖੀਆਂ ਹੁੰਦੀਆਂ ਨੇ ਪਹਿਲਾਂ ਤੋਂ।
ਅੱਛਾ।
ਹਾਂ ਬਈ।
ਘਰ ਦੇ ਨਹੀਂ ਬਈ ਐ ਕਹਿੰਦੇ ਵੀ ਇਹ ਕਿਹੜੇ ਕੰਮਾਂ 'ਚ ਪੈ ਗਿਆ?
ਘਰ ਦੇ ਤਾਂ ਨਾਲ ਆ ਬਈ।
ਨਾਲ ਆ ਘਰ ਦੇ? ਅੱਛਾ।
ਹਾਂ।
ਤੇ ਵਧੀਆ ਕਮਾਈ ਹੈਗੀ ਆ ਬੱਕਰੀਆਂ 'ਚ?
ਹਾਂ ਬਈ।
ਠੀਕ ਹੈ। ਬੱਕਰਾ ਵੀ ਹੈਗਾ ਬਈ ਬਰੀਡਰ ਆਪਣੇ ਕੋਲ?
ਹਾਂ, ਦੋ ਆ ਬਰੀਡਰ ਬਈ।
ਦੋ ਆ ਬਈ?
ਹਾਂ ਬਈ।
ਠੀਕ ਹੈ। ਤੇ ਕਿਵੇਂ ਫਿਰ ਕੰਮ ਕਿਵੇਂ ਕਰਦੇ ਹੋ ਬੱਕਰੀਆਂ ਦੇ? ਬੱਚੇ ਬੁੱਚੇ ਵੇਚਦੇ ਹੋ ਕਿ ਬੱਕਰੀਆਂ ਵੀ ਸੇਲ ਕਰ ਦਿੰਦੇ ਹੋ?
ਬੱਕਰੀਆਂ ਵੀ ਸੇਲ ਕਰ ਦਿੰਦੇ ਆ, ਬੱਚਿਆਂ ਦੇ ਵੀ ਕਰਦੇ ਆ ਕੰਮ।
ਹੁਣ ਇਸੇ ਕੰਮ ਤੇ ਹੋ?
ਹਾਂ ਹਾਂ ਬਈ।
ਠੀਕ ਹੈ ਬਾਈ। ਲਓ ਬਾਈ, ਰਜਿੰਦਰ ਨੂੰ ਦਿੰਦੇ ਆ ਮਾਈਕ। ਬਾਈ ਨਵੇਂ ਮੁੰਡੇ ਬਹੁਤ ਆ ਰਹੇ ਆ ਕੰਮ 'ਚ ਇਸ 'ਚ, ਹਨਾ?
ਚੰਗੇ ਰਹਿਣਗੇ, ਚਿੱਟੇ ਤੋਂ ਤਾਂ ਬਚ ਜਾਣਗੇ।
ਹਨਾ, ਸਹੀ ਗੱਲ ਹੈ।
ਆਪਦਾ ਕੰਮ ਤਾਂ ਕਰਦੇ ਆ ਨਾ। ਫਿਰ ਰਾਤ ਨੂੰ ਸੌਂ ਜਾਣਗੇ ਜੇ ਥੱਕੇ ਹੋਣਗੇ ਤਾਂ।
ਸਹੀ ਹੈ ਜੀ।
ਹਾਂ, ਚਿੱਟੇ ਤੋਂ ਬਚ ਜਾਣਗੇ, ਆਪਦੇ ਕੰਮ ਦਾ ਕੋਈ ਡਰ ਨਹੀਂ।
ਠੀਕ ਹੈ ਜੀ।
ਆਪਦੀ ਕਿਰਤ ਕਰਨ ਤੇ ਖਾਣ ਸਿੱਧੇ ਹੋ ਕੇ, ਪੁੱਠੇ ਕੰਮਾਂ ਦਾ ਡਰ ਹੈ।
ਗਲਤ ਆਦਤਾਂ ਤੋਂ ਬੰਦਾ ਪਾਸੇ ਰਹਿੰਦਾ ਇਹ ਜਾਨਵਰਾਂ ਦਾ ਸ਼ੌਕ।
ਉਸ ਸਾਡੀਆਂ ਸਰਕਾਰਾਂ ਦਾ ਵੀ ਰੋਲ ਆ ਵਿੱਚ। ਜਿਹੜਾ ਕੋਈ ਬੱਚਾ ਜੰਮਦਾ, ਚਿੱਟੇ ਦੀ ਗੁੜ੍ਹਤੀ ਤਾਂ ਉਹਨੂੰ ਦਿੱਤੀ ਜਾਂਦੀ।
ਹਾਂਜੀ।
ਹੁਣ ਪਾਕਿਸਤਾਨ ਚੋਂ ਕਹਿੰਦੇ ਚਿੱਟਾ ਧਾਗਾ ਜਾਂਦਾ, ਉਹ ਬੱਕਰੀ, ਮੱਝ, ਗਾਂ ਕਾਹਤੋਂ ਨਹੀਂ ਆਉਂਦੀ?
ਹਾਂਜੀ।
ਚੰਗੀਆਂ ਚੀਜ਼ਾਂ ਕਾਹਤੋਂ ਨਹੀਂ ਆਉਂਦੀਆਂ, ਮਾੜੀਆਂ ਕਿਉਂ ਆ ਜਾਂਦੀਆਂ?
ਸਹੀ ਹੈ ਜੀ।
ਫਿਰ ਰਹਿੰਦੀਆਂ ਖੁੰਦੀਆਂ ਹੁਣ ਪਿੱਛੇ ਜਿਹੇ ਇਹਨਾਂ ਨੇ ਕੁੱਤਿਆਂ ਦੀਆਂ ਦੌੜਾਂ ਕਹਿੰਦੇ ਨਹੀਂ ਕਰਾਉਣੀਆਂ, ਉਹ ਜਗਦੇਵ ਸਿੰਘ ਸੈਦੋ ਵਾਲਾ ਰੌਲਾ ਪਾਈ ਜਾਂਦਾ ਸੀ।
ਹਾਂਜੀ।
ਉਦੋਂ ਪਹਿਲਾਂ ਇਹਨਾਂ ਨੇ ਬੈਲ ਗੱਡੀਆਂ ਦੇ ਉੱਤੇ ਬੈਨ ਲਾਤਾ। ਤੇ ਹੁਣ ਲੱਗਦਾ ਬੱਕਰੀਆਂ ਵਾਲੇ ਤੇ ਵੀ ਲਾਉਣ।
ਹੁਣ ਆਹ ਜਿਹੜਾ ਨਵਾਂ ਨੋਟੀਫਿਕੇਸ਼ਨ ਆਇਆ ਵੀ ਘਰਾਂ ਦੇ ਵਿੱਚ ਕੁੱਤੇ ਰੱਖਦੇ ਆ, ਉਹ ਵੀ ਪੈਸੇ ਭਰਨੇ ਪੈਣਗੇ, ਰੱਖ ਨਹੀਂ ਸਕਦੇ, ਹਨਾ?
ਵੀਡੀਓ ਵਾਇਰਲ ਹਾਂ।
ਜਿਹੜੇ ਸ਼ੌਂਕ ਲੋਕ ਕਰਦੇ ਆ, ਸਰਕਾਰ ਉਹਨਾਂ ਨੂੰ ਬੰਦ ਕਰਾਈ ਜਾਂਦੀ ਹੈ।
ਬੰਦ ਕਰਨਾ ਚਾਹੁੰਦੀ ਹੈ, ਪੁੱਠੇ ਪਾਸੇ ਲਾਉਣਾ ਚਾਹੁੰਦੀ ਹੈ। ਲਾਈਨ ਤੋਂ ਪੱਟਣਾ ਚਾਹੁੰਦੀ ਹੈ ਲੋਕਾਂ ਨੂੰ।
ਠੀਕ ਹੈ।
ਹੁਣ ਇਹ ਕੋਈ ਬੱਕਰੀਆਂ ਦਾ ਕੰਮ ਅੱਜ ਦਾ ਥੋੜ੍ਹਾ, ਜਿਹਦਾ ਹੈਗਾ ਜੱਦੀ ਪੁਸ਼ਤੀ ਕੰਮ ਚੱਲੀ ਜਾਂਦਾ, ਨਾਲ ਨਵੇਂ ਮੁੰਡੇ ਕਰੀ ਜਾਂਦੇ ਆ। ਮਾੜਾ ਤਾਂ ਨਹੀਂ ਨਾ, ਕੋਈ ਬਲੈਕ ਨਹੀਂ ਕਰਦੇ, ਕੋਈ ਚਿੱਟਾ ਨਹੀਂ ਵੇਚਦੇ, ਕਿਸੇ ਡਲੇ ਨਹੀਂ ਮਾਰਦੇ, ਕਿਸੇ ਤੋਂ ਕੁਛ ਖੋਹਦੇ ਨਹੀਂ। ਨਾਲੇ ਕਦੇ ਕੋਈ ਦੱਸ ਕੇ ਦਿਖਾਵੇ ਵੀ ਬੱਕਰੀਆਂ ਵਾਲੇ ਤੋਂ ਅੱਗ ਲੱਗੀ ਹੋਵੇ ਕਦੇ ਖੇਤਾਂ 'ਚ।
ਸਹੀ ਗੱਲ ਹੈ ਜੀ। ਬਹੁਤ ਧਿਆਨ ਰੱਖਦਾ ਬੱਕਰੀ ਵਾਲਾ
ਪੂਰਾ। ਬਾਕੀ ਉਹਨਾਂ ਦੇ ਬੱਕਰੀਆਂ ਵਾਲੇ ਬਹੁਤ ਆ ਵਿਚਾਰੇ।
ਹਾਂਜੀ।
ਉਹਨਾਂ ਨੂੰ ਆਪ ਨੂੰ ਵੀ ਨਿਗਾਹ ਰੱਖਣੀ ਪਊਗੀ। ਹੁਣ ਮੱਕੀ ਬੀਜਣਗੇ ਲੋਕ। ਜਿਵੇਂ ਯੂਰੀਆ ਰੇਹ ਦੇ ਗੱਟੇ ਕਈ ਵਾਰੀ ਖਾਲੇ ਉਹ ਚ ਡੱਗੀ 'ਚ ਹੀ ਰੱਖ ਦਿੰਦੇ ਆ, ਕੋਈ ਡੱਗੀ ਕਹਿੰਦਾ, ਕੋਈ ਖੇਲ ਕਹਿੰਦਾ। ਹੁਣ ਫਿਰ ਪਾਣੀ ਪੂਣੀ ਦਾ ਪੂਰਾ ਧਿਆਨ ਰੱਖਣਾ ਪਊਗਾ। ਦੋ ਤਿੰਨ ਵਾਰੀ ਅੱਗੇ ਪਿਛਲੀ ਵਾਰ ਵੀ ਨੁਕਸਾਨ ਹੋਇਆ ਰੇਹ ਵਾਲਾ ਪਾਣੀ ਪੀ ਕੇ ਜਾਨਵਰਾਂ ਦਾ।
ਹਾਂਜੀ ਹਾਂਜੀ, ਠੀਕ ਹੈ ਬਾਈ। ਤੇ ਬਾਈ ਗਰਮੀਆਂ ਦੇ ਵਿੱਚ ਹੁਣ ਅੱਗੇ ਹੋਰ ਕੀ ਕੀ ਖਿਆਲ ਰੱਖਣਾ ਹੁੰਦਾ ਬੱਕਰੀਆਂ ਦਾ ਸਾਂਭ ਸੰਭਾਲ ਦੇ ਵਿੱਚ?
ਹੁਣ ਜਿਹੜਾ ਹਾੜੀ ਦਾ ਟਾਈਮ ਆ ਗਿਆ ਨਾ, ਇਹਦੇ ਚ ਪਹਿਲਾ ਪੁਆਇੰਟ ਬੱਕਰੀ ਨੂੰ ਹਰੇ ਪੱਠੇ ਤੇ ਪਾਣੀ, ਦੋ ਚੀਜ਼ਾਂ ਜ਼ਰੂਰੀ ਹੈ।
ਠੀਕ ਹੈ।
ਹੁਣ ਜੇ ਇਕੱਲੇ ਦਾਣਾ ਤੇ ਵੀ ਘਰੀ ਗਏ, ਦਾਣੇ ਕਿੰਨੇ ਕੁ ਖਾਈ ਜਾਣਗੇ?
ਹਰਾ ਪੱਠਾ ਜ਼ਰੂਰੀ ਹੈ।
ਹਰਾ ਪੱਠਾ ਨਾਲ ਜ਼ਰੂਰੀ ਹੈ, ਨਾਲ ਪਾਣੀ ਵੀ ਜ਼ਰੂਰੀ ਹੈ। ਗਰਮੀ ਬਹੁਤ ਵੱਧ ਜਾਣੀ ਹੈ, ਇੱਕ ਦੀ 50 ਤੇ ਜਾਊ ਟੈਂਪਰੇਚਰ।
ਬੱਕਰੀ ਨੂੰ ਦਿਨ ਚ ਕਿੰਨੇ ਵਾਰੀ ਪਾਣੀ ਲਾਜ਼ਮੀ ਹੈਗਾ?
ਘੱਟ ਤੋਂ ਘੱਟ ਚਾਰ ਵਾਰੀ।
ਚਾਰ ਵਾਰ, ਠੀਕ ਹੈ ਜੀ। ਤੇ ਜਿਹੜੇ ਕਈ ਭਰਾ ਜਿਵੇਂ ਗੁੜ ਭਿਉਂਦੇ, ਸ਼ੱਕਰ ਸ਼ੁੱਕਰ, ਇਹ ਚੀਜ਼ਾਂ?
ਬਹੁਤ ਵਧੀਆ।
ਠੀਕ ਹੈ ਜੀ।
ਜਿਹੜਾ ਗੁੜ ਜਾਂ ਸ਼ੱਕਰ, ਇਹਦੇ ਨਾਲ ਖੂਨ ਵੀ ਵੱਧਦਾ, ਟੈਂਪਰੇਚਰ ਵੀ ਘੱਟ ਰਹਿੰਦਾ।
ਠੀਕ ਹੈ ਬਾਈ। ਜਿਹੜੀਆਂ ਘਰਾਂ ਦੇ ਵਿੱਚ ਬਈ ਬੱਕਰੀਆਂ ਰੱਖਦੇ ਆ ਆਪਾਂ ਹਨਾ, ਫਾਰਮਾਂ ਦੇ ਵਿੱਚ ਦੇਖਿਆ ਵੀ ਗਰਮੀ ਦੇ ਵਿੱਚ ਛੋਟੇ ਬੱਚਿਆਂ ਨੂੰ ਬੜੀ ਸਮੱਸਿਆ ਆਉਂਦੀ ਆ, ਬੱਚਿਆਂ ਦਾ ਪਤਾ ਹੀ ਲੱਗਦਾ ਇੱਕੇ ਦਮ ਹੀ ਡੈੱਡ ਹੋ ਜਾਂਦੇ ਆ। ਕੀ ਕਾਰਨ ਹੁੰਦਾ ਉਹ ਚੀਜ਼ ਦਾ ਜੀ?
ਇਹਦੇ ਵਿੱਚ ਘਰਾਂ 'ਚ ਯਾਰ ਜ਼ਿਆਦਾ ਤਾਂ ਨਾ ਤਾ ਤੂ ਲੱਗ ਕੇ ਸਮੱਸਿਆ ਆਉਂਦੀ ਹੈ, ਨਹੀਂ ਆਮ ਇਹ ਸਮੱਸਿਆ ਨਹੀਂ ਆਉਂਦੀ ਇਸ ਗੱਲ ਦੀ।
ਠੀਕ
ਹੁਣ ਕਈ ਵਾਰੀ ਆਪ ਤਾਂ ਅਗਲਾ ਏਸੀ ਵਾਲੇ ਕਮਰੇ 'ਚ ਬੈਠਾ ਹੁੰਦਾ, ਟੈਲੀਵਿਜ਼ਨ ਛੱਡਿਆ ਹੁੰਦਾ, ਟੌਰ ਨਾਲ ਨਹੀਂ ਪਤਾ ਧੁੱਪ ਆਈ ਪਈ ਆ ਕਿ ਛਾਂ। ਹੁਣ ਕਿੱਥੇ ਆਪਦੀ ਮਰਜ਼ੀ ਨਾਲ ਰਹਿਣਾ ਜਾਨਵਰਾਂ ਨੇ, ਜਿਹੜਾ ਫਿਰਦਾ ਜਿਹਨੂੰ ਧੁੱਪ ਲੱਗੀ ਛਾਵੇਂ ਜਾ ਵੜੂ, ਜਿਹੜੇ ਨੇ ਖਾਣਾ ਖਾ ਲੂ।
ਠੀਕ ਹੈ ਜੀ।
ਤੇ ਬਾਕੀ ਹੁਣ ਜਿਹੜੇ ਆ ਹਾੜ ਜੇਠ ਦੀ ਲੋ, ਆਪਦਾ ਪਿਓ ਤੇ ਦੇਸੀ ਘਿਓ, ਜਿਹਨੇ ਇਹਨਾਂ ਦੀ ਤਪਸ਼ ਝੱਲ ਲਈ, ਉਹ ਗੋਲਦੇ ਨਹੀਂ।
ਸਹੀ ਹੈ ਜੀ। ਜਦੋਂ ਆਪਾਂ ਬਈ ਵੀਡੀਓ ਪਾਉਣੇ, ਤੁਹਾਡੀਆਂ ਵੀ ਵੀਡੀਓ ਹੁੰਦੀਆਂ, ਹੋਰ ਵੀ ਬਹੁਤ ਬੱਕਰੀਆਂ ਵਾਲਿਆਂ ਕੋਲੇ ਜਾਂਦੇ ਆ, ਜਿਹੜੇ ਬੰਦਿਆਂ ਨੇ ਕੋਈ ਕੰਮ ਨਹੀਂ ਕਰਨਾ, ਡੱਕਾ ਨਹੀਂ ਤੋੜਨਾ, ਉਹ ਕਮੈਂਟ ਕਰਦੇ ਹੁੰਦੇ ਆ ਵੀ ਯਾਰ ਇਹ ਕਿਵੇਂ ਗੱਪ ਮਾਰੀ ਜਾਂਦੇ ਆ, ਬੱਕਰੀਆਂ ਦੇ ਵਿੱਚ ਕੁਝ ਕੱਢਣ ਪਾਉਣ ਨੂੰ ਹੈ ਨਹੀਂ, ਅਸੀਂ ਰੱਖ ਕੇ ਦੇਖਿਆ, ਸਾਡੇ ਰਿਸ਼ਤੇਦਾਰ ਨੇ ਰੱਖਿਆ ਸੀ, ਇਹਨਾਂ 'ਚ ਕਮਾਈ ਤਾਂ ਹੁੰਦੀ ਨਹੀਂ ਗੀ, ਕੋਈ ਮੈਲ ਨਹੀਂ ਪੈਂਦੇ ਬੱਕਰੀਆਂ ਰੱਖ ਕੇ।
ਇਹ ਰੱਖ ਕੇ ਜਿਹਨੇ ਨਿਗਾਹ ਹੀ ਨਹੀਂ ਰੱਖਣੀ। ਠੀਕ ਹੈ ਨਾ? ਇੱਕ ਫਿਰ ਸਾਡੇ ਲੋਕ ਕਾਹਲੇ ਬਾਹਲੇ ਆ।
ਹਾਂ।
ਇਹ ਪਹਿਲਾਂ ਦੁੱਗਣੇ ਪੈਸੇ ਕਰਨ ਦੇ ਵਿੱਚ ਨਹੀਂ ਲੁੱਟੇ ਗਏ?
ਹਾਂਜੀ।
ਫਿਰ ਪਰਲ ਵਾਲਿਆਂ ਨੇ ਨੀ ਟੀਕੇ ਲਾਏ ਇਹਨਾਂ ਦੇ?
ਹਾਂਜੀ।
ਠੀਕ ਹੈ ਨਾ? ਇਹ ਲੁੱਟੇ ਜਾਂਦੇ ਆ ਇਹ ਵਾਰੀ।
ਹੱਥੀਂ ਕੰਮ ਕਰਕੇ ਖੁਸ਼। ਹੁਣ ਬੱਕਰੀ ਨੇ ਤਾਂ 5 ਮਹੀਨੇ ਦਾ ਹੀ ਸੂਣਾ। ਹੁਣ ਜੰਮਣ ਸਾਰ ਤਾਂ ਨਹੀਂ ਪੈਸੇ ਦਿੰਦੇ ਮੇਮਣੇ।
ਹਾਂਜੀ।
ਫਿਰ 5-4 ਮਹੀਨੇ ਸਾਂਭਣੇ ਵੀ ਪੈਣਗੇ। ਇਹ ਕਾਹਲੀ ਬਾਹਲੀ ਕਰਦੇ।
ਠੀਕ ਹੈ।
ਰਾਤੋ ਰਾਤ ਅਮੀਰ ਹੋਣ ਨੂੰ ਫਿਰਦੇ ਆ, ਨਹੀਂ ਹੋਇਆ ਜਾਣਾ।
ਜੇ ਆਪਾਂ ਇਸ ਕਿੱਤੇ ਦਾ ਮੰਨ ਲਓ ਪੂਰਾ ਰਿਜ਼ਲਟ ਕੱਢਣਾ, ਅੱਜ ਬੰਦਾ ਇਸ ਕਿੱਤੇ 'ਚ ਆਉਂਦਾ, ਕਿੰਨੇ ਸਾਲਾਂ ਦੇ ਵਿੱਚ ਪੂਰਾ ਪ੍ਰੋਪਰ ਆਪਾਂ ਦੇਖ ਸਕਦੇ ਆ, ਆਪਾਂ ਨੂੰ ਪੂਰਾ ਪਤਾ ਲੱਗਦਾ ਵੀ ਬੱਕਰੀ ਕਿਵੇਂ ਪਲਦੀ ਆ, ਕਿਵੇਂ ਕਮਾਈ ਦਿੰਦੀ ਆ, ਕਿੰਨੇ ਸਾਲ ਦਾ ਸਮਾਂ ਚਾਹੀਦਾ?
5 ਸਾਲ।
5 ਸਾਲ, ਠੀਕ ਹੈ ਜੀ। ਕਈ ਹੁਣ
5 ਸਾਲਾਂ 'ਚ ਤਾਂ ਬੱਕਰੀਆਂ ਜਦੋਂ ਬੰਦਾ ਬਾਹਰ ਤੁਰੋ ਆਏ ਨਹੀਂ ਪਤਾ ਲੱਗਦਾ ਇੱਧਰ ਨੂੰ ਕਿਹੜੀ ਜਾਂਦੀ ਤੇ ਇੱਧਰ ਨੂੰ ਕਿਹੜੀ ਜਾਂਦੀ ਹੈ।
ਹਾਂਜੀ।
ਡੇਗ ਨੂੰ ਕਿਹੜੀ ਭੱਜਦੀ ਹੈ, ਜੰਡ ਨੂੰ ਕਿਹੜੀ ਭੱਜਦੀ ਹੈ, ਬੇਰੀ ਨੂੰ ਕਿਹੜੀ ਭੱਜਦੀ ਹੈ, ਕਿੱਕਰ ਨੂੰ ਕਿਹੜੀ ਪੈਂਦੀ ਹੈ। ਹੁਣ ਜੇ ਭੇਤ ਆਊ ਫੇਰ ਹੀ ਪਿੱਚ ਬੈਠੂ ਨਾ।
ਹਾਂਜੀ। ਤੇ ਕਈ ਭਰਾ ਨਵੇਂ ਜਿਹੜੇ ਪੈਸੇ ਵਾਲੇ ਬੰਦੇ ਆ, ਉਹ 4-4, 5-5 ਲੱਖ ਵੀ ਚੱਕੀ ਫਿਰਦੇ ਆ, ਕਹਿੰਦੇ ਵੀ ਅਸੀਂ ਅੱਜ ਹੀ ਆਪਦਾ ਨਾਮ ਬਣਾਉਣਾ, ਸਾਨੂੰ ਬੱਕਰੀ ਮਿਲ ਜੇ ਅਸੀਂ 2 ਲੱਖ ਦੀ ਵੀ ਲੈ ਲਾਂਗੇ, ਬੱਕਰਾ ਅਸੀਂ 4 ਲੱਖ 5 ਲੱਖ ਦਾ ਵੀ ਲੈ ਲਾਂਗੇ, ਪਰ ਸਾਨੂੰ ਚੰਗੀ ਚੀਜ਼ ਮਿਲ ਜੇ, ਸਾਡਾ ਨਾਮ ਬਣ ਜੇ।
ਇੱਥੇ ਆਪਣੇ ਪਿਤਾ ਸਮਾਨ ਬਜ਼ੁਰਗ ਖੜੇ ਆ। ਕਿੰਨਾ ਸਿਸਟਮ ਆ ਗਿਆ ਡੀਜਿਆਂ ਦੇ ਉੱਤੇ, ਕਿੰਨੀ ਆਵਾਜ਼ ਵੱਧ ਜਾਂਦੀ ਹੈ। ਕੁਲਦੀਪ ਮਾਨ ਕਰਕੇ ਜੰਮ ਪਿਆ ਕੋਈ ਕਲਾਕਾਰ?
ਨਹੀਂ ਜੰਮਿਆ ਜੀ।
ਹੈਂ? ਇਹ ਪੈਸਿਆਂ ਨਾਲ ਨਹੀਂ ਹੁੰਦਾ ਇਕੱਲਾ। ਇਹ ਤਾਂ ਖੂਨ 'ਚ ਹੀ ਹੁੰਦਾ ਸਾਰਾ ਕੁਝ।
ਬਿਲਕੁਲ।
ਹੁਣ ਕਿੰਨਾ ਦੇਸ਼ ਦੇ ਉੱਤੇ ਕੀ ਕੁਛ ਹੋ ਜਾਂਦਾ, ਭਗਤ ਸਿੰਘ ਜੰਮ ਪਿਆ?
ਨਹੀਂ ਜੰਮਿਆ।
ਇੱਕ ਹੀ ਜੰਮਦਾ ਹੁੰਦਾ। ਪੈਸੇ ਨਾਲ ਨਹੀਂ ਹੁੰਦਾ ਸਾਰਾ ਕੁਝ।
ਠੀਕ ਹੈ ਬਾਈ। ਤੇ ਬਾਈ ਬੱਕਰੀਆਂ ਵੀ ਇੱਥੇ ਬਹੁਤ ਆਈਆਂ, ਤੁਹਾਨੂੰ ਆਪਾਂ ਜਾਨਵਰ ਹੀ ਦਿਖਾਵਾਂਗੇ। ਹੋਰ ਬਾਈ ਕੋਈ ਗੱਲਬਾਤ, ਡਾਕਟਰ ਸਾਹਿਬ, ਜਿਵੇਂ ਤੁਹਾਡੇ ਤਜਰਬੇ ਬਹੁਤ ਆ ਹਨਾ, ਅੱਜ ਕੱਲ ਬੰਦੇ ਕਾਮਯਾਬ ਵੀ ਬਹੁਤ ਹੋਈ ਜਾਂਦੇ, ਫੇਲ ਵੀ ਬਹੁਤ ਹੋਈ ਜਾਂਦੇ ਆ। ਕੋਈ ਤਾਂ ਮੰਨ ਲਓ ਸਮਝ ਜਾਂਦਾ ਇਹ ਗੱਲਾਂ ਨੂੰ ਹਨਾ, ਕਈ ਬੰਦੇ ਆਪਦੇ ਹਿਸਾਬ ਨਾਲ ਚੱਲਦੇ ਆ ਹਨਾ।
ਨਹੀਂ, ਇਹਦੇ ਵਿੱਚ ਕਈ ਗੱਲਾਂ ਯਾਰ, ਹੁਣ ਆਪਾਂ ਪਿੰਡ ਦੇ ਵਿੱਚ ਵੇਖ ਲਈਏ, ਕੁਛ ਤਾਂ ਵਿਚਾਰੇ ਅਨਪੜ੍ਹ ਲੋਕ ਵੀ ਹੁੰਦੇ ਆ, ਮਿਹਨਤ ਕਰਨ ਵਾਲੇ ਆਏ ਸਾਲ ਜ਼ਮੀਨ ਲੈਂਦੇ ਆ। ਕੁਛ ਪੜ੍ਹੇ ਲਿਖੇ ਹੁੰਦੇ ਆ, ਆਏ ਸਾਲ ਵੇਚਦੇ ਆ।
ਵੇਚਦੇ ਆ।
ਠੀਕ ਹੈ ਨਾ? ਪੜ੍ਹਾਈ ਹੋਰ ਸਿਸਟਮ ਆ, ਤਜਰਬਾ ਹੋਰ ਸਿਸਟਮ ਆ। ਹੁਣ ਆਹ ਰਾਜੇਆਣਾ ਇਹਦੇ ਚ ਮੋਗੇ ਜ਼ਿਲ੍ਹੇ ਚ ਹੀ ਆਉਂਦਾ।
ਹਾਂਜੀ, ਹਾਂਜੀ।
ਹੁਣ ਇੱਥੋਂ ਦਾ IPS ਆ, SSP ਲੱਗਿਆ, ਜਿਹੜਾ IAS ਆ ਉਹ DC ਲੱਗਿਆ। ਤੇ ਸਦੀਕ MP ਆ, ਉਹ ਤਿੰਨ ਪੜ੍ਹਿਆ, ਸਲੂਟ ਤਾਂ ਉਹ ਮਾਰਦੇ ਆ ਪੜ੍ਹੇ ਲਿਖੇ ਉਹਨੂੰ।
ਹਾਂ।
ਹੈਂ?
ਸਹੀ ਹੈ ਜੀ।
ਇਹ ਤਾਂ ਤਜਰਬਾ ਆਪੋ ਆਪਣਾ।
ਸਹੀ ਗੱਲ ਹੈ ਜੀ। ਤੇ ਬਈ ਹੋਰ ਕੋਈ ਗੱਲਬਾਤ ਅੱਜ ਦੇ ਸਮੇਂ ਬਾਰੇ?
ਨਹੀਂ, ਹੁਣ ਤੈਨੂੰ ਦੱਸੀ ਜਾਣੇ ਵੀ ਇੱਕ ਤਾਂ ਮੂੰਗੀ ਲੋਕ ਬੀਜਣਗੇ।
ਹਾਂਜੀ।
ਇੱਕ ਮੱਕੀ ਬੀਜਣਗੇ। ਆਮ ਇਹ ਖੇਲ ਦੇ ਵਿੱਚ, ਡੱਗੀਆਂ ਦੇ ਵਿੱਚ ਰੇਹ, ਯੂਰੀਆ ਰੇਹ ਰੱਖੀ ਜਾਂਦੀ ਹੈ।
ਜੀ।
ਠੀਕ ਹੈ ਨਾ? ਇਹ ਹੁਣ ਜਿੰਨੇ ਵੀ ਪਸ਼ੂ ਪਾਲਕ ਭਰਾ, ਇਹਨਾਂ ਨੂੰ ਨਿਗਾਹ ਰੱਖਣੀ ਪਊਗੀ ਆਪ ਨੂੰ ਵੀ ਆਪਾਂ ਨੁਕਸਾਨ ਨਾ ਕਰ ਲਈਏ।
ਇੱਕ ਚੀਜ਼ ਹੋਰ ਵੀ, ਕਈ ਵਾਰ ਲਾਈਟ ਉੱਠ ਜਾਂਦੀ ਹੈ, ਪਾਣੀ ਖੜਾ ਰਹਿੰਦਾ ਖਾਲ 'ਚ, ਖੁਰ ਜਾਂਦਾ, ਉਹ ਵੀ ਨੁਕਸਾਨ ਹੀ ਹੈ।
ਹਾਂ, ਹਾਂ, ਹਾਂ।
ਉਹ ਵੀ ਆਪਦੀ ਗੌਰ। ਠੀਕ ਹੈ ਬਾਈ। ਤੇ ਇਹ ਬਾਈ ਜਿਹੜਾ ਇਹ ਪ੍ਰੋਗਰਾਮ ਹੁੰਦਾ, ਬੱਕਰੀਆਂ ਅੱਜ ਇੱਥੇ ਆਈਆਂ, ਇਹ ਹਰ ਸਾਲ ਹੀ ਹੋਇਆ ਕਰੂਗਾ?
ਸਾਲ ਦੇ ਸਾਲ।
ਵਿਸਾਖੀ ਵਾਲੇ
ਇਹ ਜਿਵੇਂ ਜਿਵੇਂ ਲੋਕਾਂ ਨੂੰ ਹੁਣ ਪਤਾ ਲੱਗੀ ਜਾਂਦਾ, ਉਵੇਂ ਉਵੇਂ ਪਹੁੰਚੀ ਜਾਂਦੇ ਆ ਦੂਰੋਂ ਦੂਰੋਂ ਵਿਚਾਰੇ।
ਦੂਰੋਂ ਦੂਰੋਂ ਆਈ ਅੱਛਾ, ਆ ਨੇੜੇ ਪਿੰਡਾਂ ਨੂੰ ਨਹੀਂ ਪਤਾ ਸੀ ਪਹਿਲਾਂ ਤਾਂ, ਹਨਾ?
ਪਹਿਲਾਂ ਸਾਨੂੰ ਵੀ ਨਹੀਂ ਪਤਾ ਸੀ। ਹਾਂ, ਹਾਂ, ਹਾਂ।
ਠੀਕ ਆ ਬਾਈ, ਠੀਕ ਆ।